ਅੱਜ ਕੋਰਟ ਦੇ ਵਿੱਚ ਅਸੀਂ ਜਿਹੜੇ ਗਵਾਹ ਅਸੀਂ ਐਗਜ਼ਾਮਿਨ ਕਰਵਾਉਣਾ ਚਾਹੁੰਦੇ ਹਾਂ, ਪਹਿਲਾਂ ਅਸੀਂ ਦੋ ਗਵਾਹ ਐਗਜ਼ਾਮਿਨ ਕੋਰਟ ਦੇ ਵਿੱਚ ਸਾਡੇ ਹੋ ਚੁੱਕੇ ਨੇਗੇ, ਉਹਨਾਂ ਦਾ ਚੀਫ ਐਗਜ਼ਾਮਿਨ ਹੋ ਗਿਆ। ਹੁਣ ਅਸੀਂ ਕੋਰਟ ਦੇ ਵਿੱਚ ਅੱਜ ਤਿੰਨ ਗਵਾਹਾਂ ਦੀ ਹੋਰ ਐਪਲੀਕੇਸ਼ਨ ਫਾਈਲ ਕੀਤੀ ਹੈ ਤੇ ਇੱਕ ਅਸੀਂ ਐਪਲੀਕੇਸ਼ਨ ਜਿਹੜੀ ਕੰਗਣਾ ਰਨੌਤ ਨੇ ਅੱਜ ਕੋਰਟ ਵਿੱਚ ਉਹਨਾਂ ਦੇ ਵਕੀਲ ਸਾਹਿਬ ਨੇ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ, ਅੱਜ ਅਸੀਂ ਉਹ ਐਪਲੀਕੇਸ਼ਨ ਖਾਰਜ ਕਰਨ ਦੀ ਐਪਲੀਕੇਸ਼ਨ ਦਿੱਤੀ ਹੈ, ਕਿਉਂਕਿ ਪਹਿਲਾਂ 4 ਤਰੀਕਾਂ ਤੇ ਉਹਨਾਂ ਦੀ ਐਪਲੀਕੇਸ਼ਨ ਲੱਗ ਚੁੱਕੀ ਹੈ। ਚਲੋ ਪਹਿਲਾਂ ਇੱਕ ਉਹ ਐਮਪੀ ਨੇ, ਸੈਸ਼ਨ ਚੱਲ ਰਿਹਾ ਸੀ, ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ, ਪਰ ਹੁਣ ਸੈਸ਼ਨ ਦਾ ਟਾਈਮ ਹੈ ਜਿਹੜਾ ਉਹ ਲੰਘ ਚੁੱਕਿਆ ਹੈਗਾ ਤੇ ਅੱਜ ਉਹ ਸਿਰਫ ਇੱਕ ਜਾਣਬੁੱਝ ਕੇ ਨਹੀਂ ਕੋਰਟ ਦੇ ਵਿੱਚ ਅਪੀਅਰ ਹੋਏ। ਅਸੀਂ ਅੱਜ ਐਪਲੀਕੇਸ਼ਨ ਫਾਈਲ ਕੀਤੀ ਹੈ ਕਿਉਂਕਿ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਫਾਈਲ ਕੀਤੀ ਹੈ ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਹੈ ਵੀ ਅਸੀਂ ਕਿਸੇ ਅਫੀਸ਼ੀਅਲ ਕੰਮਕਾਰ ਕਰਕੇ ਨਹੀਂ ਅੱਜ ਕੋਰਟ ਦੇ ਵਿੱਚ ਆ ਸਕਦੇ। ਤਾਂ ਕੋਈ ਪਰ ਅਫੀਸ਼ੀਅਲ ਕੰਮਕਾਰ ਦਾ ਕੋਈ ਡਾਕੂਮੈਂਟ ਨਹੀਂ ਲਾਇਆ, ਕੋਈ ਕਿਤੇ ਹਾਜ਼ਰੀ ਨਹੀਂ ਲਾਇਆ, ਕੋਈ ਪ੍ਰੋਪਰ ਲਿਖਿਆ ਨਹੀਂਗਾ ਵੀ ਕਿੱਥੇ ਗਏ ਸੀ, ਕਿੱਥੇ ਜਾਣਾ ਸੀ।
ਵਕੀਲ ਸਾਹਿਬ, ਉਹਨਾਂ ਨੇ ਕਿਹਾ ਵੀ ਵੀਡੀਓ ਕਾਨਫਰੰਸ ਦਾ ਅਸੀਂ ਕਰਿਆ, ਵੀ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਹੋ ਜਾ ਕਰੇ ਗੱਲਬਾਤ।
ਨਹੀਂ, ਉਹਨਾਂ ਨੇ ਜਿਹੜੀ ਐਪਲੀਕੇਸ਼ਨ ਪਹਿਲਾਂ ਕੰਗਣਾ ਵੱਲੋਂ ਫਾਈਲ ਹੋਈ ਸੀ ਪਰਮਾਨੈਂਟ ਐਗਜ਼ੰਪਸ਼ਨ ਦੀ, ਉਸ ਐਪਲੀਕੇਸ਼ਨ ਦਾ ਜਿਹੜਾ ਜੱਜ ਸਾਹਿਬ ਨੇ ਕਿਹਾ ਕਿ ਬਹੁਤ ਟਾਈਮ ਤੁਸੀਂ ਲੰਘਾਤਾ, ਉਹਦਾ ਆਰਗੂਮੈਂਟਸ ਕਰੋ, ਅੱਜ ਲਾਸਟ ਓਪਰਚੁਨਿਟੀ ਦਿੱਤੀ ਉਹਨਾਂ ਨੂੰ। ਤਾਂ ਉਹਨਾਂ ਦੇ ਜਿਹੜੇ ਸੀਨੀਅਰ ਵਕੀਲ ਸਾਹਿਬ ਨੇ ਕੰਗਣਾ ਦੀ ਸਾਈਡ ਤੋਂ, ਉਹ ਵਕੀਲ ਸਾਹਿਬ ਨੂੰ ਕੋਈ ਹੈਲਥ ਇਸ਼ੂ ਕਰਕੇ ਉਹ ਟਰੈਵਲ ਨਹੀਂ ਕਰ ਸਕਦੇ, ਉਹਨਾਂ ਨੂੰ ਵੀਸੀ ਦੀ ਪਰਮਿਸ਼ਨ ਦਿੱਤੀ ਹੈ, ਕੰਗਣਾ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ। ਕੰਗਣਾ ਦੇ ਵਕੀਲ ਸਾਹਿਬ ਨੂੰ ਕਿਹਾ ਵੀ ਤੁਸੀਂ ਵੀਸੀ ਥਰੂ ਆਰਗੂਮੈਂਟ ਕਰ ਸਕਦੇ ਹੋ, ਪਰ ਨੈਕਸਟ ਡੇਟ ਲਾਸਟ ਓਪਰਚੁਨਿਟੀ ਹੈ ਤੁਹਾਨੂੰ।
ਹੁਣ ਅਗਲੀ ਤਰੀਕ ਤੇ ਕੰਗਣਾ ਆਏਗੀ ਜਾਂ ਕੀ ਕਹਿ ਰਹੇ ਨੇ ਜੱਜ ਸਾਹਿਬ ਦਾ ਕੀ ਆਰਡਰ ਕੀਤਾ?
ਅਸੀਂ ਅੱਜ ਕੋਰਟ ਦੇ ਵਿੱਚ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਹੈ ਜੀ, ਉਹਨਾਂ ਦੀ ਜਿਹੜੀ ਹਾਜ਼ਰੀ ਮਾਫੀ ਖਾਰਜ ਕਰਨ ਵਾਸਤੇ ਅਸੀਂ ਮੈਂਸ਼ਨ ਕੀਤਾ ਹੈ ਵੀ ਉਹ ਮਿਸਯੂਜ਼ ਆਫ ਲਾਅ ਇੱਕ ਦੋਸ਼ੀ ਨੇ, ਉਹਨਾਂ ਨੂੰ ਦੋਸ਼ੀ ਵਾਂਗ ਟਰੀਟ ਕੀਤਾ ਜਾਵੇ। ਉਹਨਾਂ ਦੀ ਐਪਲੀਕੇਸ਼ਨ ਹੈ ਜਿਹੜੀ ਅੱਜ ਖਾਰਜ ਕੀਤੀ ਜਾਵੇ, ਉਹਨਾਂ ਦੇ ਬੇਲ ਬੌਂਡ ਜਿਹੜੇ ਦਿੱਤੇ ਨੇ ਉਹ ਖਾਰਜ ਕੀਤੇ ਜਾਣ, ਫੋਰਫਿਟ ਕੀਤੇ ਜਾਣ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਆਉਣਾ ਯਕੀਨੀ ਬਣਾਇਆ ਜਾਵੇ।
ਸਭ ਕਿੰਨੀ ਅਗਲੀ ਨੈਕਸਟ ਡੇਟ ਕੀ ਹੈ?
ਨੈਕਸਟ ਡੇਟ 15 ਜਨਵਰੀ ਹੈ ਜੀ।
ਸਰ, ਇਹਦੇ ਵਿੱਚ ਕਿੰਨੇ ਟੋਟਲ ਡੀਏ ਕਿੰਨੇ ਨੇ ਇਹਨਾਂ ਦੇ ਜਿਹੜੇ ਇਹਨਾਂ ਦੇ ਵੱਲੋਂ ਪੇਸ਼ ਨੇ? ਇੱਕ ਦਿੱਲੀ ਤੋਂ ਵੀ ਦੱਸ ਰਹੇ ਨੇ ਐਡਵੋਕੇਟ ਨੇ ਇਹਨਾਂ ਦੇ।
ਕੀ ਸਰ, ਦੁਬਾਰਾ ਦੱਸਿਓ?
ਕੰਗਣਾ ਦੇ ਕਿੰਨੇ ਟੋਟਲ ਐਡਵੋਕੇਟ ਨੇ?
ਨਹੀਂ, ਉਹ ਤਾਂ ਚਲੋ ਇੱਕ ਐਸੋਸੀਏਸ਼ਨ ਹੈ ਸਰ, ਉਹਨਾਂ ਵੱਲੋਂ ਕੋਈ ਵੀ ਪੇਸ਼ ਹੋ ਸਕਦਾ ਹੈਗਾ, ਕੋਈ ਜੂਨੀਅਰ ਆ ਜਾਂਦੇ ਉਹਨਾਂ ਦੇ ਬਿਹਾਫ ਤੇ ਜੀ।
ਤੇ ਅੱਜ ਮਾਤਾ ਜੀ ਨਹੀਂ ਆਈ ਜਾਂ ਬਾਪੂ ਜੀ ਆਏ?
ਅੱਜ ਮਾਤਾ ਜੀ ਨਹੀਂ, ਮਾਤਾ ਜੀ ਦਾ ਕੋਈ ਅੱਜ ਜ਼ਰੂਰਤ ਨਹੀਂ ਸੀ ਜੀ। ਜਿਹੜੀ ਅਸੀਂ ਐਪਲੀਕੇਸ਼ਨਾਂ ਫਾਈਲ ਕੀਤੀਆਂ ਉਹ ਥਰੂ ਕੌਂਸਲ ਕੀਤੀਆਂ, ਸਾਡੇ ਵੱਲੋਂ ਪੇਸ਼ ਕੀਤੀਆਂ ਗਈਆਂ, ਪਰ ਅਸੀਂ ਨਾਲ ਬਾਬਾ ਜੀ ਦੇ, ਉਹਨਾਂ ਦੇ ਮਾਤਾ ਜੀ ਦੇ ਹਸਬੈਂਡ ਦੇ ਸਾਈਨ ਲਏ ਹੈਗੇ ਨਾਲ ਐਪਲੀਕੇਸ਼ਨਾਂ ਤੇ ਜੀ।
ਇੰਨਾ ਤਾਂ ਮੈਨੂੰ ਪਤਾ ਨਹੀਂ, ਪਰ ਤਰੀਕ ਪੈ ਗਈ।
ਕਿੰਨੀ ਤਰੀਕ ਪੈ ਗਈ?
15/1।
ਅੱਛਾ, ਕੀ ਅੱਜ ਕੀ ਸੁਣਵਾਇਆ, ਕੀ ਪੁੱਛਿਆ ਗਿਆ ਤੁਹਾਡੇ ਤੋਂ ਸਵਾਲ?
ਇਹ ਤਾਂ ਵਕੀਲ ਸਾਹਿਬ ਨੂੰ ਪਤਾ ਜੀ ਆਸ ਵਿੱਚ।
ਵੱਲੋਂ ਲੜਾਈ ਜਾਰੀ ਹੈ?
ਹਾਂ, ਸਾਡੇ ਨੂੰ ਲੜਾਈ ਜਾਰੀ।
ਬਜ਼ੁਰਗ ਮਾਤਾ ਜੀ ਨਹੀਂ ਆਏ ਅੱਜ?
ਉਹ ਥੋੜ੍ਹੇ ਢਿੱਲੇ ਸੀਗੇ।
ਅਗਵਾ ਤੁਹਾਡੇ ਵੱਲੋਂ ਕਰਾਤੇ ਬਾਬਾ ਜੀ, ਅੱਜ ਅਗਵਾ ਕਰਾਉਣੇ?
ਨਹੀਂ ਜੀ, ਸਾਨੂੰ ਪਹਿਲਾਂ ਦਰਖਾਸਤ ਦਿਓ, ਦਰਖਾਸਤ ਤੇ ਫਿਰ ਅਗਵਾ ਕਰਾਂਗੇ।
ਕੀ ਮੰਗ ਕੀ ਕਰਦੇ ਹੁਣ, ਇਹ 'ਚ ਕੀ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਜਸਟਿਸ ਭਾਲਦੇ ਹੋ ਤੁਸੀਂ ਅੱਜ?
ਕਿਵੇਂ ਜੀ?
ਕੀ ਹੋਵੇ ਇਹਦੇ ਵਿੱਚ ਹੁਣ ਅੱਗੇ ਕੀ ਹੋਵੇ ਇਸ ਕੇਸ ਦੇ ਵਿੱਚ?
ਇਨਸਾਫ ਚਾਹੀਦਾ ਜੀ।
ਉਹ ਕਹਿੰਦੇ ਕਿ ਵੀ ਅਸੀਂ ਮਾਫੀ ਜਿਹੜੀ ਹੈਗੀ ਬਜ਼ੁਰਗ ਮਾਤਾ ਤੋਂ ਮੰਗ ਲਈ, ਲੱਗਦਾ ਤੁਹਾਨੂੰ?
ਨਹੀਂ ਜੀ, ਕੋਈ ਉਹਦਾ ਆਪਸ ਮੇਲ ਹੀ ਨਹੀਂ ਹੋਇਆ, ਕੋਈ ਮਾਫੀ ਨਹੀਂ, ਨਾ ਮਾਫੀ ਦਾ ਕੋਈ ਟਾਈਮ ਰਹਿ ਗਿਆ ਹੁਣ। 5 ਸਾਲ ਹੋ ਗਏ, 5 ਸਾਲ ਤੱਕ ਮਾਫੀ ਕਿੱਥੇ ਰਹਿ ਗਈ?
ਅੱਛਾ ਬਾਪੂ, ਜਿਸ ਤਰ੍ਹਾਂ ਇੱਕ ਵਾਰੀ ਕੰਗਣਾ ਰਣੌਤ ਪੇਸ਼ ਹੋਈ ਹੈ ਕੋਰਟ ਦੇ ਵਿੱਚ, ਬਾਰ-ਬਾਰ ਤਰੀਕਾ ਤੇ ਨਹੀਂ ਆ ਰਹੀ, ਤੁਹਾਨੂੰ ਕੀ ਲੱਗਦਾ ਉਹ ਇਸ ਮਾਮਲੇ 'ਚ ਆਉਣਾ ਚਾਹੀਦਾ ਨੂੰ?
ਬਈ ਤਗੜੇ ਬੰਦੇ ਹੁੰਦੀ ਆ ਆਪਦੀ, ਜਿੱਥੋਂ ਤੱਕ ਪਹੁੰਚ ਹੁੰਦੀ ਅਗਲਾ ਕਰਦਾ ਹੈ। ਜਿੱਥੇ ਜਿਹੜਾ ਬੰਦਾ ਕੋਈ ਪਹੁੰਚ ਹੈ, ਪਹੁੰਚ ਮੁਕਾਬਲਾ ਹੁੰਦਾ, ਉਹ ਜਿੱਥੋਂ ਤੱਕ ਜ਼ੋਰ ਲਾਉਂਦਾ ਅਗਲਾ ਲਾਉਂਦਾ।
ਉਹ ਕਹਿੰਦੀ ਪੰਜਾਬ 'ਚ ਮੈਨੂੰ ਖਤਰਾ ਹੈ, ਸੁਰੱਖਿਆ ਕਰਕੇ ਨਹੀਂ ਆਉਂਦੀ ਕਹਿੰਦੀ ਇੱਥੇ ਮੈਂ।
ਪੰਜਾਬ 'ਚ ਕਾਹਦਾ ਖਤਰਾ ਹੈ? ਕੋਈ ਖਤਰਾ ਨਹੀਂ, ਊਂ ਕਿਹੜਾ ਘਰੇ ਬੈਠੇ ਰਹਿੰਦੇ ਆ, ਬਾਹਰ ਅੰਦਰ ਨਹੀਂ ਜਾਂਦੇ ਗੇ ਸਾਰੇ ਤੁਰੇ, ਫਿਰ ਸਿਕਿਉਰਿਟੀ ਮਿਲਦੀ ਹੈ ਗੱਲ ਦੂਜੇ
ਜੇ ਘਰੇ ਆ ਕੇ ਮਾਫੀ ਮੰਗਦੀ ਹੈ।
ਜੇ ਬਾਪੂ ਜੀ ਘਰੇ ਆ ਕੇ ਮਾਫੀ ਮੰਗੀ ਜਾਵੇ ਤੁਹਾਡੇ ਤੋਂ ਤਾਂ ਮਾਫ ਕਰ ਦਿਓਗੇ ਇਹ ਤੋਂ ਬਾਅਦ?
ਸੂਬੇ। ਉਹ ਟਾਈਮ ਟੱਪ ਗਿਆ।
ਬਾਬਾ ਜੀ, ਤੁਸੀਂ ਬਜ਼ੁਰਗ ਹੋ, ਅਖੀਰਲੇ ਦਮ ਤੱਕ ਲੜੋਗੇ ਲੜਾਈ?
ਜ਼ਰੂਰ ਲੜਾਂਗੇ ਜੀ, ਉਹ ਮਾਫੀ ਵਾਲਾ ਟਾਈਮ ਤਾਂ ਟੱਪ ਗਿਆ, 5 ਸਾਲ ਹੋ ਗਏ।
ਅੱਛਾ ਬਾਪੂ ਜੀ, ਅੱਜ ਜਿਸ ਤਰ੍ਹਾਂ ਤਰੀਕ ਪਈ ਹੈਗੀ ਹੈ ਕਿ ਅੱਜ ਆਪਣਾ ਉਹਨਾਂ ਦੇ ਵਕੀਲ ਸਾਹਿਬ ਆਏ ਸੀ, ਉਹਨਾਂ ਵੀਡੀਓ ਕਾਨਫਰੰਸ ਨਹੀਂ ਹੋਈ ਹੈ?
ਨਹੀਂ ਜੀ, ਬਹਿਸ ਤੇ ਉਹ ਹਾਜ਼ਰ ਦੀ ਮਤਲਬ ਗੱਲ ਹੋਈ ਆ ਵੀ ਇੱਥੇ ਹਾਜ਼ਰ ਆ ਕੇ ਤਰੀਕ ਭੁਗਤਣ।
ਠੀਕ ਹੈ।